ਅੱਜ ਜਦੋਂ Aam Aadmi Party ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਲੜਾਈ ਲੜ ਰਹੀ ਹੈ, ਉਸ ਮੌਕੇ ਤੇ ਪੰਜਾਬ 'ਚ ਕਈ ਸਾਲ ਸੱਤਾ 'ਚ ਰਹੀ ਕਾਂਗਰਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਰਾਹੀਂ ਨਸ਼ਾ ਖਤਮ ਕਰਨ ਦੀ ਇਸ ਮੁਹਿੰਮ ਨੂੰ ਜਿਹੜਾ ਹੈ ਰੋਕਣ ਦੀ ਸਾਜ਼ਿਸ਼ ਰਚ ਰਹੀ ਹੈ। ਇੱਕ ਆਰਗੇਨਾਈਜੇਸ਼ਨ ਹੈ ਪੀਪਲਸ ਵੈਲਫੇਅਰ ਸੁਸਾਇਟੀ, ਜਿਨੇ ਨਸ਼ਾ ਖਤਮ ਕਰਨ ਦੀ ਪੰਜਾਬ ਸਰਕਾਰ ਦੀ ਮੁਹਿੰਮ ਦੇ ਖਿਲਾਫ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ। ਪਟੀਸ਼ਨ ਪਾਉਣ ਵਾਲੀ ਏਜੰਸੀ ਹੈ, ਉਹ ਸੰਸਥਾ ਹੈ, ਉਸ ਸੰਸਥਾ ਨੂੰ ਚਲਾਉਣ ਵਾਲੇ ਕੱਟੜ ਕਾਂਗਰਸੀ ਹੈ, ਕੱਟੜ। ਚਾਹੇ ਉਹ ਕੰਵਰ ਰਜਿੰਦਰ ਸਿੰਘ ਹੋਵੇ, ਚਾਹੇ ਉਹ ਕੰਵਰਪਾਲ ਸਿੰਘ ਹੋਵੇ, ਚਾਹੇ ਉਹਨਾਂ ਦੀ ਨੂੰਹ ਹੋਵੇ, ਇਹ ਕੱਟੜ ਕਾਂਗਰਸੀ ਆ। ਜਿਹੜਾ ਕੰਵਰ ਰਜਿੰਦਰ ਸਿੰਘ ਹੈ, ਉਹਦੀ ਇਹ ਫੋਟੋ ਰਾਹੁਲ ਗਾਂਧੀ ਨਾਲ ਹੈ। ਆਹ ਫੋਟੋ ਉਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ, ਉਸ ਟਾਈਮ ਕੰਵਰ ਰਜਿੰਦਰ ਸਿੰਘ, ਕੰਵਰਪਾਲ ਸਿੰਘ, ਇਹਨਾਂ ਦੀਆਂ ਫੋਟੋਆਂ ਕਾਂਗਰਸ ਦੇ ਸਭ ਤੋਂ ਵੱਡੇ ਲੀਡਰਾਂ ਨਾਲ। ਤੁਸੀਂ ਜਵਾਬ ਦਿਓ ਕਾਂਗਰਸ ਵਾਲੇ, ਕਿ ਤੁਸੀਂ ਨਹੀਂ ਚਾਹੁੰਦੇ ਪੰਜਾਬ 'ਚੋਂ ਨਸ਼ਾ ਖਤਮ ਹੋਵੇ? ਔਰ ਮੈਂ ਦੱਸਣਾ ਚਾਹੁੰਦਾ, ਕਾਂਗਰਸ ਕਦੀ ਨਹੀਂ ਚਾਹੂਗੀ ਪੰਜਾਬ 'ਚੋਂ ਨਸ਼ਾ ਖਤਮ ਹੋਵੇ। ਕਿਉਂ? ਕਿਉਂਕਿ ਇਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ। ਕਾਂਗਰਸ ਨਸ਼ਾ ਖਤਮ ਕਰਨ ਦੀ ਕੈਂਪੇਨ 'ਚ ਰੁਕਾਵਟਾਂ ਪੈਦਾ ਕਰ ਰਹੀ ਹੈ, ਜਿਹਨੂੰ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ।